ਇੱਕ ਵਿਆਹ ਸਮਾਗਮ ਦੀ ਸਟੇਜ ਤੋਂ ਬੇਹੱਦ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿਸ ਦੀ ਕਿ ਹਾਲਾਂਕਿ ਸਾਰੀ ਫੁਟੇਜ ਆ, ਜਿਹੜੀ ਵੀਡੀਓ ਆ, ਉਹ ਕੈਮਰੇ ਦੀ ਅੱਖ ਦੇ ਵਿੱਚ ਰਿਕਾਰਡ ਹੋ ਜਾਂਦੀ ਆ। ਤਸਵੀਰ ਦੇ ਵਿੱਚ ਦੇਖੋ ਕਿ ਕਿਸ ਤਰੀਕੇ ਦੇ ਨਾਲ ਲਾੜਾ ਲਾੜੀ ਆਪਣੇ ਕਿਸੇ ਖਾਸ ਗੈਸਟ ਦੇ ਨਾਲ ਗੱਲਬਾਤ ਕਰ ਰਹੇ ਹੁੰਦੇ ਨੇ ਵਿਆਹ ਸਮਾਗਮ ਦੇ ਵਿੱਚ ਸਟੇਜ ਦੇ ਉੱਪਰ। ਇੰਨੇ ਦੇ ਵਿੱਚ ਇੱਕ ਸ਼ਖਸ ਪਿੱਛੋਂ ਆਉਂਦਾ, ਇੱਕ ਨੌਜਵਾਨ ਆਉਂਦਾ, ਉਸ ਲਾੜੀ ਦਾ ਪਰਸ ਆ ਜਿਹੜਾ ਉਹ ਚੁੱਕ ਕੇ ਮੌਕੇ ਤੋਂ ਫਰਾਰ ਹੋ ਜਾਂਦਾ। ਤਸਵੀਰ ਦੇ ਵਿੱਚ ਸਭ ਕੁਝ ਬੇਹੱਦ ਦੇਖਣ ਨੂੰ ਮਿਲ ਰਿਹਾ ਕਿ ਕਿਸ ਤਰੀਕੇ ਦੇ ਨਾਲ, ਕਿੰਨੀ ਹੱਥ ਦੀ ਸਫਾਈ ਦੇ ਨਾਲ ਉਹ ਜਿਹੜਾ ਪਰਸ ਆ ਚੋਰੀ ਕੀਤਾ ਜਾਂਦਾ। ਤਸਵੀਰ ਦੇ ਵਿੱਚ ਇਹ ਵੀ ਦੇਖਣ ਨੂੰ ਮਿਲ ਰਿਹਾ ਕਿ ਜਦੋਂ ਲਾੜਾ ਲਾੜੀ ਆਪਣੇ ਕਿਸੇ ਗੈਸਟ ਦੇ ਨਾਲ ਗੱਲਾਂ ਦੇ ਵਿੱਚ ਉਲਝ ਜਾਂਦੇ ਨੇ ਤੇ ਉਸ ਤੋਂ ਬਾਅਦ ਇੱਕ ਵਧੀਆ ਤਰੀਕੇ ਦੇ ਨਾਲ ਡਰੈਸ ਅਪ ਹੋ ਕੇ, ਜਿਸ ਤਰੀਕੇ ਵਧੀਆ ਵਿਆਹਾਂ ਦੇ ਵਿੱਚ ਲੋਕੀ ਤਿਆਰ ਹੋ ਕੇ ਜਾਂਦੇ ਨੇ, ਉਸ ਤਰੀਕੇ ਦੇ ਕੱਪੜੇ ਪਾ ਕੇ ਆਉਂਦਾ, ਬਲੇਜ਼ਰ ਉਸਦੇ ਹੱਥ ਦੇ ਵਿੱਚ ਨੌਜਵਾਨ ਦੇ ਫੜਿਆ ਹੁੰਦਾ ਤੇ ਉਸ ਤੋਂ ਬਾਅਦ ਫਿਰ ਸਟੇਜ ਦੇ ਪਿੱਛੋਂ ਦੀ ਲੰਘਣ ਲੱਗਦਾ ਤੇ ਉਸ ਪਰਸ ਨੂੰ ਚੁੱਕਦਾ ਤੇ ਬਲੇਜ਼ਰ ਦੇ ਪਿੱਛੇ ਲੁਕਾਉਂਦਾ ਹੋਇਆ ਮੌਕੇ ਤੋਂ ਜਿਹੜਾ ਚਲਿਆ ਜਾਂਦਾ। ਦਰਅਸਲ ਜਿਹੜੀ ਇਹ ਤਸਵੀਰ ਆ, ਇਹ ਜੈਪੁਰ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਜੋ ਮੀਡੀਆ ਸੂਤਰਾਂ ਹਵਾਲੇ ਤੋਂ ਇਹ ਵੀ ਖਬਰ ਆ ਕੁਝ ਰਿਪੋਰਟਸ ਦੇ ਮੁਤਾਬਕ ਕਿ ਵਿਆਹ ਸਮਾਗਮ ਦੇ ਵਿੱਚ ਅਕਸਰ ਇਸ ਤਰੀਕੇ ਦੇ ਗਰੋਹ ਨੇ ਜਿਹੜੇ ਹਮਲਾ ਕਰਦੇ ਨੇ। ਇਸ ਤਰੀਕੇ ਦੀ ਇੱਕ ਤਸਵੀਰ ਆ ਜਿਹੜੀ ਬੇਹੱਦ ਹੈਰਾਨ ਕਰਨ ਵਾਲੀ ਆ। ਦੱਸਿਆ ਇਹ ਵੀ ਜਾ ਰਿਹਾ ਕਿ ਬੈਗ ਦੇ ਵਿੱਚ ਕੀਮਤੀ ਗਹਿਣੇ, ਲਗਭਗ ਚਾਰ ਲੱਖ ਦੇ ਕਰੀਬ ਕੈਸ਼ ਮੌਜੂਦ ਸੀ। ਇਹ ਘਟਨਾ ਸੱਤ ਫਰਵਰੀ ਦੀ ਦੱਸੀ ਜਾ ਰਹੀ ਹੈ, ਜਗਪੁਰਾ ਦੇ ਚੰਦਰਵਾਸ ਵਾਨ ਖੇਤਰ ਦੇ ਵਿੱਚ ਵਾਪਰੀ ਹੈ, ਜਦੋਂ ਇੱਕ ਵਿਆਹ ਸਮਾਗਮ ਦੇ ਵਿੱਚ ਪੂਰੇ ਜੋਸ਼ੋ ਦੇ ਨਾਲ, ਜਿਹੜਾ ਜੋਸ਼ੋ ਦੇ ਵਿੱਚ ਜੋਸ਼ ਦੇ ਨਾਲ ਵਿਆਹ ਮਨਾਇਆ ਜਾ ਰਿਹਾ ਸੀ, ਜਸ਼ਨ ਮਨਾਇਆ ਜਾ ਰਿਹਾ ਸੀ, ਲੋਕ ਵਿਆਹ ਇੰਜੋਏ ਕਰ ਰਹੇ ਸੀ ਤੇ ਇੱਕ ਵਿਅਕਤੀ ਇਸ ਤਰੀਕੇ ਆਉਂਦਾ ਕਿ ਜਿਸ ਤਰੀਕੇ ਵਿਆਹ ਦਾ ਕੋਈ ਖਾਸ ਮਹਿਮਾਨ ਹੋਵੇ। ਵਧੀਆ ਤਰੀਕੇ ਦਾ ਡਰੈਸ ਅਪ ਸੀ, ਕੱਪੜੇ ਪਾਏ ਹੋਏ ਸੀ, ਪਰ ਸਟੇਜ ਦੇ ਪਿੱਛੋਂ ਦੀ ਲੰਘਦਾ ਤੇ ਪਿੱਛੋਂ ਦੀ ਲੰਘਦਾ ਹੋਇਆ ਬਲੇਜ਼ਰ ਦੇ ਵਿੱਚ ਉਹ ਲੁਕੋ ਕੇ ਜਿਹੜਾ ਪਰਸ ਆ ਲਾੜੀ ਦਾ ਲੈ ਜਾਂਦਾ ਤੇ ਉਸ ਤੋਂ ਬਾਅਦ ਫਿਰ ਮੌਕੇ ਤੇ ਹਫੜਾ ਦਫੜੀ ਵੀ ਮੱਚਦੀ ਆ ਤੇ ਪੁਲਿਸ ਦੇ ਵੱਲੋਂ ਜਿਹੜੀ ਜਾਂਚ ਪੜਤਾਲ ਆ ਫਿਲਹਾਲ ਉਹ ਕੀਤੀ ਜਾ ਰਹੀ ਆ। ਪਰ ਇਹ ਵਿਆਹ ਸਮਾਗਮ ਦੇ ਵਿੱਚ ਵੱਡੀ ਘਟਨਾ ਵਾਪਰ ਚੁੱਕੀ ਆ ਕਿ ਇੱਕ ਗਿਰੋਹ ਦਾ ਇਹ ਵੱਡੀ ਦਾ ਜਿਹੜਾ ਇੱਕ ਸਾਜ਼ਿਸ਼ ਹੋ ਸਕਦੀ ਆ ਕਿ ਕਿਸ ਤਰੀਕੇ ਦੇ ਨਾਲ ਜਦੋਂ ਲਾੜਾ ਲਾੜੀ ਆਪਣੇ ਕਿਸੇ ਗੈਸਟ ਦੇ ਨਾਲ ਗੱਲਾਂ ਦੇ ਵਿੱਚ ਉਲਝ ਜਾਂਦੇ ਨੇ, ਉਸ ਲਾੜੀ ਨੇ ਆਪਣੇ ਜਿਹੜਾ ਉਸ ਸੋਫਾ ਜਾਂ ਕੁਰਸੀ ਦੇ ਨਾਲ ਬੇਹੱਦ ਬਿਲਕੁਲ ਕਲੋਜ਼ ਦੇ ਵਿੱਚ ਪਰਸ ਰੱਖਿਆ ਹੁੰਦਾ ਤੇ ਪਰਸ ਚੁੱਕਦਾ ਜਿਹੜਾ ਅੱਗੇ ਲੰਘ ਜਾਂਦਾ ਤੇ ਉਸ ਤੋਂ ਬਾਅਦ ਹਾਲਾਂਕਿ ਕੁਝ ਸਮੇਂ ਬਾਅਦ ਜਿਹੜਾ ਲਾੜੀ ਦਾ ਧਿਆਨ ਜਾਂਦਾ ਜਾਂ ਰਿਸ਼ਤੇਦਾਰਾਂ ਦਾ ਧਿਆਨ ਜਾਂਦਾ ਕਿ ਕਿਸ ਤਰੀਕੇ ਘਟਨਾ ਵਾਪਰ ਚੁੱਕੀ ਆ, ਕਿਉਂਕਿ ਜਦੋਂ ਪਰਸ ਚੁੱਕਦਾ ਉਹਨੂੰ ਬਿਲਕੁਲ ਨਾਲ ਦੀ ਨਾਲ ਉਸ ਪਰਸ ਨੂੰ ਜਿਹੜਾ ਆਪਣੇ ਬਲੇਜ਼ਰ ਕੋਟ ਦੇ ਵਿੱਚ ਲੁਕੋ ਕੇ ਲੈ ਜਾਂਦਾ ਤੇ ਫਿਲਹਾਲ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ।